ਇਤਨੀ ਸੁਣੀ ਹੋਣੀ ਸਾਖੀ। ਸਤਿਗੁਰੂ ਨਾਨਕ ਦੇਵ ਜੀ ਰਾਤ ਇੱਕ ਬਹੁਤ ਵੱਡਾ ਮੱਛ 100 ਮੀਲ ਲੰਮਾ, ਉਹਦੇ ਤੇ ਰਾਤ ਕੱਟੀ। ਮਰਦਾਨਾ ਪੁੱਛਦਾ, ਮਹਾਰਾਜ ਇਹ ਕੀ ਚੀਜ਼ ਹੈ? ਨਾ ਧਰਤੀ ਹੈ ਨਾ ਇਹ, ਕਹਿੰਦੇ ਮੱਛ ਦਾ ਸਰੀਰ ਹੈ, ਉਹਦੇ ਤੇ ਜਾ ਰਹੇ ਹਾਂ। ਰਾਤ ਕੱਟੀ ਸਿਰ ਤੇ। ਸਵੇਰੇ ਸੂਰਜ ਚੜ੍ਹਿਆ ਸਮੁੰਦਰ ਤੋਂ ਪਾਰ, ਤੋਂ ਪ੍ਰਸਾਦ ਦਿੱਤਾ। ਉਹ ਏਡੇ ਵੱਡੇ ਦਾ ਮੂੰਹ ਕਿਹੜਾ ਛੋਟਾ, ਰਸਨਾ ਨੂੰ ਲੱਗਣ ਦੀ ਦੇਰ ਸੀ, ਉਹਦੇ ਵਿੱਚੋਂ ਰੂਹ ਨਿਕਲ ਆਈ ਰਿਖੀ ਦੀ। ਸੱਚੇ ਪਾਤਸ਼ਾਹ ਬੜੀ ਕਿਰਪਾ ਕੀਤੀ, ਅੱਜ ਇਸਰਾਫ ਦਾ ਖਾਤਮਾ ਹੋਇਆ। ਰਾਜੇ ਜਨਕ ਦੇ ਸਮੇਂ ਮੈਂ ਪਹਿਲਾਂ ਵਜ਼ੀਰ ਸੀ। ਮੈਂ ਕਿਹਾ ਦੇਖਿਆ ਇਹਨਾਂ ਦੀ ਮਹਿਮਾ ਬੜੀ ਹੈ, ਇਹਨਾਂ ਬੰਦਗੀ ਕੀਤੀ ਹੈ, ਮੈਂ ਵੀ ਕਰਦਾ। ਤਾਂ ਮੈਂ ਇੱਕ ਛੱਪੜ ਵਿੱਚ ਗਲ ਗਲ ਪਾਣੀ ਵਿੱਚ ਖੜ੍ਹੇ ਹੋ ਕੇ ਤਪੱਸਿਆ ਸ਼ੁਰੂ ਕਰ ਦਿੱਤੀ। ਤੋ ਰਾਜਾ ਜਨਕ ਜੀ ਸੋਨੇ ਦੀ ਪਾਲਕੀ ਵਿੱਚ ਬੈਠੇ, ਮਨ ਉਹਨਾਂ ਦਾ ਸਿਮਰਨ ਵਿੱਚ ਸੀ, ਸੋਨੇ ਵਿੱਚ ਨਹੀਂ ਸੀ। ਕਈਆਂ ਦਾ ਮਨ ਸੋਨੇ ਵਿੱਚ ਹੁੰਦਾ, ਬੈਠੇ ਪਤਾ ਨਹੀਂ ਕਿੱਥੇ ਹੁੰਦੇ। ਤੋ ਗੱਲ ਬਣਦੀ ਹੈ, ਮਨ ਵਿੱਚ ਪਰਮੇਸ਼ਰ ਦਾ ਨਾਮ ਹੀ ਸੀ। ਤਨ ਮੇ ਮਨ, ਮਨ ਮੇ ਸਾਚਾ, ਸੋਚਾ ਸਾਚਾ, ਮਿਲ ਸਾਰੇ ਰਾਚਾ। ਕਹਿੰਦੇ ਉਹ ਕੌਣ ਹੈ? ਬੇਨਤੀ ਕੀਤੀ, ਮਹਾਰਾਜ ਤੁਹਾਡਾ ਹੀ ਵਜ਼ੀਰ ਹੈ, ਪਾਣੀ ਵਿੱਚ ਖੜਾ ਤਪੱਸਿਆ ਕਰਦਾ। ਅੱਛਾ ਇਹਨੂੰ ਬੁਲਾਓ। ਕੋਲ ਆਇਆ, ਕਹਿੰਦੇ ਬਾਹਰ ਨਿਕਲ, ਕਥਾ ਕਰਿਆ ਕਰ, ਪਾਣੀ 'ਚ ਨਹੀਂ ਖੜਨਾ। ਤੋ ਸੁਣ ਤਾਂ ਮੈਂ ਲਿਆ ਪਰ ਮੰਨਿਆ ਨਹੀਂ। ਉਹ ਚਲੇ ਗਏ। ਕੁਛ ਮਹੀਨੇ ਬਾਅਦ ਫਿਰ ਆਏ, ਉਹ ਕੌਣ ਖੜਾ ਪਾਣੀ 'ਚ? ਮਹਾਰਾਜ ਉਹੀ ਹੈ। ਅੱਛਾ ਬਾਹਰ ਆ ਜਾ, ਪਾਣੀ 'ਚ ਨਾ ਖੜ, ਕਥਾ ਕਰਿਆ ਕਰ, ਤੋ ਭਲਾ ਹੀ ਜੋ ਨਾ ਹੋ ਜਾਏਗਾ, ਇਉਂ ਕਰ। ਸੁਣ ਲਿਆ ਨਹੀਂ ਆ ਕੇ ਤੀਜੀ ਵਾਰੀ ਫਿਰ ਆਏ। ਇਹ ਲੋਕ ਜਿੱਦ ਨਹੀਂ ਕਰਦੇ ਹੁੰਦੇ, ਅੱਛਾ ਕੋਈ ਨਹੀਂ ਚੰਗਾ ਫਿਰ। ਤੋ ਤੀਸਰੀ ਪੁੱਛਿਆ, ਭਾਈ ਤੈਨੂੰ ਦੋ ਵਾਰੀ ਅੱਗੇ ਸਮਝਾਇਆ, ਚੰਗਾ ਹੁਣ ਤੇਰੀ ਪਾਣੀ 'ਚ ਰਹਿਣ ਦੀ ਖੁਸ਼ੀ ਹੈ, ਰਹੀ ਜਾ ਲੱਖਾਂ ਵਰੇ, ਰਹੀ ਜਾ, ਰਹੀ ਜਾ, ਰਹੀ ਜਾ। ਤਾਂ ਫਿਰ ਮੈਂ ਬੜਾ ਪਛਤਾਇਆ। ਅੱਛਾ ਕਹਿੰਦੇ ਥੋੜ੍ਹਾ ਸਮਾਂ ਤੇਰਾ ਬਾਕੀ ਹੈ, ਮਰ ਜਾਣ ਤੋਂ ਬਾਅਦ ਸਮੁੰਦਰ ਵਿੱਚ ਇੱਕ ਮੱਛ ਦੀ ਜੂਨ ਵਿੱਚ ਪਏਗਾ। ਕਲਯੁਗ ਜਦੋਂ 5000 ਸਾਲ ਬੀਤ ਜਾਏਗਾ, ਦੁਨੀਆ ਦੇ ਭਲੇ ਵਾਸਤੇ ਆਪ ਨਰਾਇਣ ਰੱਬ ਨਾਨਕ ਰਖਾ ਕੇ ਪ੍ਰਗਟ ਹੋਣਗੇ, ਨਾਨਕ ਨਾਮ ਰਖਾ ਕੇ ਬਾਲਾ ਮਰਦਾਨਾ ਨਾਲ ਉਹ ਤੇਰੇ ਸਰੀਰ ਤੇ ਤੇਰੀ ਪਿੱਠ ਤੇ ਰਾਤ ਕੱਟਣਗੇ, ਚਰਨ ਲੱਗਣਗੇ, ਸੋਝੀ ਹੋ ਜਾਏਗੀ। ਇਹੀ ਨੇ ਗੁਰੂ ਨਾਨਕ ਜੀ। ਫਿਰ ਪ੍ਰਸਾਦ ਦੇਣਗੇ। ਅਗਲੀ ਗੱਲ ਉਹਨਾਂ ਨਾਲ ਕਰ ਲਈ। ਸੋ ਮਹਾਰਾਜ ਹੁਣ ਕਿਰਪਾ ਕਰੋ। ਗੁਰੂ ਜੀ ਨੇ ਉਹਦੀ ਗਤੀ ਕੀਤੀ।